ਰਹੀਮ ਨੂੰ ਅੱਜ ਫਿਰ ਪੈਰੋਲ ਮਿਲੀ ਹੈ, ਕੀ ਕਹਿਣਾ ਚਾਹੁੰਦੇ ਜੀ?
ਇਹ ਕੋਈ ਨਵੀਂ ਮਿਲੀ ਹੈ? ਰਾਮ ਰਹੀਮ ਜਿਹੜਾ ਹੈ, ਇੱਕ ਪਾਸੇ ਤਾਂ ਉਹ, ਕਿਉਂਕਿ ਮੈਂ ਜ਼ਿਆਦਾ ਨਾ ਕਵਾਂ, ਕਈ ਕਿਸੇ ਦੇ ਮਨ ਤੇ ਠੇਸ ਨਾ ਲੱਗੇ, ਮੈਂ ਸਿਰਫ ਇੰਨਾ ਹੀ ਕਵਾਂਗਾ ਕਿ ਗੁਰਮੀਤ ਰਾਮ ਰਹੀਮ ਜਿਹੜਾ ਹੈ ਉਹ ਕਿਸ ਤਰ੍ਹਾਂ ਦਾ ਉਹਦਾ ਜੀਵਨ ਹੈ, ਉਹਨੇ ਕੀ ਹੁਣ ਤੱਕ ਕੀਤਾ ਹੈ, ਔਰ ਜਿਹੜੇ ਅੱਜ ਰਾਮ ਦੇ ਮੰਦਿਰ ਦੀ ਜਿਹੜੀ ਆ, ਜਿਹੜੇ ਰਾਮ ਦੇ ਮੰਦਿਰ, ਸ੍ਰੀ ਰਾਮ ਜੀ ਦੇ ਨਾਮ ਦੇ ਬਣ ਰਹੇ ਮੰਦਿਰ ਦਾ ਉਦਘਾਟਨ ਕਰਨ ਜਾ ਰਹੇ ਨੇ, ਉਹਦੇ ਵਿੱਚ ਉਹਨੂੰ ਲੈ ਕੇ ਜਾਣਗੇ ਨਾ, ਜਿਸ ਕਰਕੇ ਉਹਨੂੰ ਜਿਹੜਾ ਉਹ ਪੈਰੋਲ ਦਿੱਤੀ ਆ, ਉਹ ਵੀ ਤੇ ਉੱਥੇ ਜਾਊਗਾ ਨਾ।
ਕੀ ਕਾਰਨ ਕੀ ਸਮਝਦੇ ਬੰਦੀ ਸਿੰਘਾਂ ਨੂੰ ਹਜੇ ਤੱਕ ਰਿਹਾਈ ਨਹੀਂ ਦਿੱਤੀ ਜਾ ਰਹੀ? ਰਾਮ ਰਹੀਮ ਨੂੰ ਕਿੰਨੀ ਵਾਰੀ ਪੈਰੋਲ ਮਿਲ ਗਈ?
ਦੇਖੋ ਜੀ, ਰਾਮ ਰਹੀਮ ਨੂੰ ਜਿਹੜੀ ਪੈਰੋਲ ਮਿਲ ਰਹੀ ਆ, ਰਾਮ ਰਹੀਮ ਬੀਜੇਪੀ ਤੇ ਵੈਸੇ ਤੇ ਇਹ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨੇ, ਕਿਉਂਕਿ ਸਾਰੀਆਂ ਉਹਦੇ ਉਪਾਸਕ ਨੇ, ਕਿਸ ਕੁਝ ਬੰਦਿਆਂ ਨੂੰ ਛੱਡ ਕੇ ਇਹ ਸਾਰੇ ਉਹਨਾਂ ਦੇ ਚੇਲੇ ਨੇ। ਅੱਜ ਇੱਥੇ ਲੋਕਤੰਤਰ ਨਾਂ ਦੀ ਕੋਈ ਚੀਜ਼ ਨਹੀਂ ਹੈਗੀ, ਨਾ ਇੱਥੇ ਕੋਈ ਰਾਮ ਦੀ ਗੱਲ ਕਰਦਾ ਤੇ ਨਾ ਹੀ ਇੱਥੇ ਕੋਈ ਗੁਰੂ ਦੀ ਗੱਲ ਕਰਕੇ ਤੇ ਉਹਦੇ ਤੇ ਪਹਿਰਾ ਦਿੰਦਾ। ਜੇ ਅਸੀਂ ਗੱਲ ਕਰੀਏ ਇੱਥੇ ਵੀ ਜਿਹੜੀ ਆ ਪੰਥ ਦੇ ਨਾਂ ਤੇ ਪਾਰਟੀ ਬਣੀ ਹੈ, ਕੀ ਇਹ ਪੰਥਕ ਹੈ? ਗੁਰਮੀਤ ਰਾਮ ਰਹੀਮ ਨੂੰ ਤੇ ਇਹ ਬਾਦਲ ਦਲੀਆ ਨੇ ਵੀ ਮਾਫੀ ਦਿੱਤੀ ਹੈ, ਅਕਾਲ ਤਖਤ ਤੋਂ ਮਾਫੀ ਦਵਾਈ ਆ, ਔਰ ਜਦੋਂ ਸੰਗਤ ਨੇ ਮੰਨਿਆ ਨਹੀਂ ਤੇ ਬਿਆਸੀ ਲੱਖ ਬਾਨਵੇਂ ਲੱਖ ਦੇ ਜਿਹੜੇ ਇਸ਼ਤਿਹਾਰ ਨੇ ਉਹ ਅਖਬਾਰਾਂ 'ਚ ਦਿੱਤੇ ਗਏ ਵੀ ਜੋ ਅਕਾਲ ਤਖਤ ਤੋਂ ਫੈਸਲਾ ਆਇਆ ਇਹ ਸਹੀ ਹੈ ਤੇ ਤੁਸੀਂ ਇਹਨੂੰ ਪ੍ਰਵਾਨ ਕਰੋ। ਸੋ ਇਹਨਾਂ ਨੇ ਵੀ ਉਹਨੂੰ ਮਾਫੀ ਦਿੱਤੀ, ਹਰਿਆਣਾ ਸਰਕਾਰ ਵੀ ਹੈ, ਕੇਂਦਰ ਸਰਕਾਰ ਵੀ ਹੈ, ਤੇ ਇਹ ਅੱਜ ਇਹਨਾਂ ਦੇ ਵਿੱਚ ਇਸ ਤਰ੍ਹਾਂ ਦੇ ਲੋਕਾਂ ਦੀ ਜਿਹੜੀ ਆ ਉਹ ਮਤਲਬ ਕਿ ਚੜ੍ਹਤ ਹੈ, ਉਹਨਾਂ ਦਾ ਬੋਲਬਾਲਾ ਹੈ। ਜਿਵੇਂ ਕਿ ਤੁਸੀਂ ਵੇਖੋ ਕਿ ਸਾਡੇ ਦੇਸ਼ ਦੀਆਂ ਪਹਿਲਵਾਨ ਬੱਚੀਆਂ, ਉਹਨਾਂ ਦੇ ਨਾਲ ਜਿਹੜਾ ਸੀ ਉਹ ਕਿਸ ਤਰ੍ਹਾਂ ਦਾ ਦੁਰਵਿਹਾਰ ਹੋਇਆ, ਉਹਨਾਂ ਦੇ ਦੋਸ਼ੀਆਂ ਦੇ ਖਿਲਾਫ ਅੱਜ ਤੱਕ ਜਿਹੜਾ ਕੋਈ ਪਰਚਾ ਨਹੀਂ, ਕੋਈ ਦੋਸ਼ੀ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ, ਉਹ ਦੰਦਲਾਂ ਫਿਰਦੇ ਆ, ਉਲਟੇ ਜਿਹੜਾ ਉਹ ਵੰਗਾਰ ਦਿੰਦੇ। ਸੋ ਇਹ ਅੱਜ ਜਿਹੜਾ ਸਿਸਟਮ ਹੈ, ਜਿਹੜੇ ਆਪਣੇ ਆਪ ਨੂੰ ਅੱਜ ਰਾਮ ਦੇ ਭਗਤ ਕਹਾਉਂਦੇ ਨੇ ਜਾਂ ਗੁਰੂ ਦੇ ਸਿੱਖ ਕਹਾਉਂਦੇ, ਜਿਨ੍ਹਾਂ ਦੀ ਮੈਂ ਗੱਲ ਕੀਤੀ ਆ ਬਾਦਲ ਪਾਰਟੀ ਦੀ, ਜਾਂ ਹੋਰ ਵੀ ਜਿਹੜੇ ਆ ਬੈਠੇ ਨੇ ਬੇਅੰਤੇ ਬੁੱਚੜ ਦੇ ਜਿਹੜੇ ਖਾਨਦਾਨ ਚੋਂ ਨੇ, ਜਿਹੜੇ ਅੱਜ ਉਹ ਵੀ ਗੱਲ ਆਪਣੇ ਆਪ ਨੂੰ ਸਿੱਖ ਕਹਾਉਂਦੇ ਨੇ, ਪਰ ਇਹ ਜਿਹੜੇ ਲੋਕ ਨੇ ਇਹ ਮਾਨਵਤਾ ਦੇ ਦੁਸ਼ਮਣ ਨੇ, ਇਹ ਧਰਮ ਦੇ ਨਾਂ ਦੇ ਉੱਤੇ ਇੱਕ ਕਲੰਕ ਹੈ। ਤੇ ਇਹ ਜਿਹੜੇ ਦੇਸ਼ ਦੇ ਲੋਕਾਂ ਨੇ ਹੁਣ ਵੇਖਣਾ ਕਿ ਅਸੀਂ ਕੀ ਕਰਨਾ। ਸੋ ਗੁਰਮੀਤ ਰਾਮ ਰਹੀਮ ਇਹਨਾਂ ਰਾਜਨੀਤਿਕ ਪਾਰਟੀਆਂ ਦਾ ਪਾਲਿਆ ਹੋਇਆ ਇੱਕ ਗੁੰਡਾ ਹੈ ਔਰ ਬਦਕਾਰੀ ਆਦਮੀ ਹੈ, ਜਿਹਨੇ ਕੀ ਕੁਛ ਕੀਤਾ ਹੈ। ਸੋ ਜਿਹੜੀਆਂ ਅਦਾਲਤਾਂ ਵੀ ਉਹਨੂੰ ਜਿਹੜੀਆਂ ਨੇ ਇਸ ਤਰ੍ਹਾਂ ਪੈਰੋਲ ਦੇ ਰਹੀਆਂ ਨੇ, ਸਾਨੂੰ ਤੇ ਸਮਝ ਨਹੀਂ ਆਉਂਦੀ ਤੇ ਇਹ ਅੱਜ ਸਿਸਟਮ ਜਿਹੜਾ ਇਹ ਦੇਸ਼ ਦਾ ਕਿੱਧਰ ਨੂੰ ਜਾ ਰਿਹਾ।
Subscribe to One India channel and never miss an update.